ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਕਿੱਦਾਂ ਤੁਸੀਂ ਪਤਾ ਕਰ ਸਕਦੇ ਆ ਵੀ ਤੁਹਾਡੇ ਨਾਮ ਦੇ ਉੱਤੇ, ਤੁਹਾਡੇ ਆਧਾਰ ਕਾਰਡ ਦੇ ਉੱਤੇ ਕਿੰਨੇ ਸਿਮ ਕਾਰਡ, ਜਾਣੀ ਕਿ ਕਿੰਨੇ ਮੋਬਾਈਲ ਨੰਬਰ ਚੱਲ ਰਹੇ ਹੈਗੇ ਆ। ਇੱਕ ਸੌਖਾ ਜਿਹਾ ਤਰੀਕਾ ਹੈਗਾ, ਤੁਸੀਂ ਆਪਣੇ ਘਰ ਬੈਠੇ ਹੀ ਬਿਨਾਂ ਕਿਸੇ ਨੂੰ ਫੋਨ ਕੀਤੇ ਜਾਂ ਬਿਨਾਂ ਕਿਸੇ ਨੂੰ ਅਪਰੋਚ ਕੀਤੇ ਆਪਣੇ ਆਪ ਹੀ ਇਹ ਪਤਾ ਕਰ ਸਕਦੇ ਆ ਵੀ ਤੁਹਾਡੇ ਨਾਮ ਤੇ ਕਿੰਨੇ ਨੰਬਰ ਚੱਲਦੇ ਆ। ਕਿਉਂਕਿ ਕੀ ਹੁੰਦਾ ਹੈਗਾ ਕਿ ਜਦੋਂ ਆਪਾਂ ਕੋਈ ਵੀ ਨੰਬਰ ਲੈਂਦੇ ਆ ਤੇ ਉੱਥੇ ਐਜ਼ ਏ ਆਈਡੀ ਪ੍ਰੂਫ ਆਪਾਂ ਆਧਾਰ ਕਾਰਡ ਦਿੰਦੇ ਹੈਗੇ ਆ, ਉਸ ਆਧਾਰ ਕਾਰਡ ਦਾ ਮਿਸਯੂਜ਼ ਵੀ ਹੋ ਸਕਦਾ ਹੈਗਾ, ਉਹ 'ਤੇ ਹੋਰ ਸਿੰਮਾਂ ਵੀ ਇਸ਼ੂ ਹੋ ਸਕਦੀਆਂ। ਤੇ ਅਗਰ ਉਹਨਾਂ ਸਿੰਮਾਂ ਦੇ ਉੱਤੇ ਕੋਈ ਕੰਮ ਕਰ ਰਿਹਾ ਹੈਗਾ, ਮਤਲਬ ਗਲਤ ਕੰਮ ਕਰ ਰਿਹਾ, ਫਰਾਡ ਕਰ ਰਿਹਾ, ਮਿਸਯੂਜ਼ ਕਰ ਰਿਹਾ, ਤੇ ਉਹਦੇ ਜਿਹੜੇ ਸਿੱਟੇ ਹੈਗੇ, ਜਿਹੜੇ ਬੰਦੇ ਦੇ ਨਾਂ ਤੇ ਸਿਮ ਹੁੰਦੀ ਆ, ਉਹਨੂੰ ਭੁਗਤਣੇ ਪੈ ਸਕਦੇ ਆ, ਉਹਨੂੰ ਉਹ 'ਤੇ ਕਾਰਵਾਈ ਹੋ ਸਕਦੀ ਆ। ਤੇ ਇਸ ਲਈ ਇਹ ਪਤਾ ਕਰਨਾ ਜ਼ਰੂਰੀ ਹੁੰਦਾ ਵੀ ਤੁਹਾਡੇ ਨਾਮ ਦੇ ਉੱਤੇ ਕਿੰਨੀਆਂ ਸਿੰਮਾਂ ਚੱਲਦੀਆਂ ਹੈਗੀਆਂ। ਤੇ ਬਹੁਤ ਹੀ ਸੌਖਾ ਤਰੀਕਾ ਹੈਗਾ, ਮੈਂ ਤੁਹਾਨੂੰ ਉਹਦੇ ਬਾਰੇ ਦੱਸਣ ਲੱਗਿਆ। ਤੁਸੀਂ ਬਰਾਊਜ਼ਰ ਕੋਈ ਵੀ ਖੋਲ੍ਹਣਾ ਮੋਬਾਈਲ ਦੀ ਸਕਰੀਨ ਦੇ ਉੱਤੇ ਜਾਂ ਫਿਰ ਤੁਸੀਂ ਲੈਪਟਾਪ ਦੇ ਉੱਤੇ, ਸੰਚਾਰ ਸਾਥੀ ਪੋਰਟਲ ਲਿਖ ਕੇ ਤੁਸੀਂ ਸਰਚ ਕਰਨਾ ਹੈਗਾ। ਜਿਹੜੀ ਪਹਿਲੀ ਸਾਈਟ ਆ ਜਾਂਦੀ ਆ ਸੰਚਾਰ ਸਾਥੀ ਡੋਟ ਗੋਵ ਡੋਟ ਇਨ, ਉਹਨੂੰ ਤੁਸੀਂ ਕਲਿੱਕ ਕਰ ਦੇਣਾ ਹੈਗਾ। ਤੇ ਉੱਤੇ ਬਹੁਤ ਸਾਰੀਆਂ ਆਪਸ਼ਨਸ ਆ ਜਾਂਦੀਆਂ, block your lost stolen mobile number, know your mobile connections, ਠੀਕ ਹੈ ਜੀ। ਇੱਦਾਂ ਨੀਚੇ ਜਾ ਕੇ ਸਿਟੀਜ਼ਨ ਸੈਂਟਰਿਕ ਸਰਵਿਸਿਜ਼ ਆ ਜਾਂਦੀਆਂ ਹੈਗੀਆਂ ਤੇ ਉੱਤੇ ਕਾਫੀ ਆਪਸ਼ਨਸ ਹੈਗੀਆਂ। ਤੇ ਆਪਾਂ ਹੁਣ ਦੇਖਣਾ ਹੈਗਾ ਵੀ ਆਪਣੇ ਨਾਮ ਤੇ ਸਿੰਮਾਂ ਕਿੰਨੀਆਂ, ਤੇ ਤੁਸੀਂ ਨੋ your mobile connection ਦੇ ਉੱਤੇ ਕਲਿੱਕ ਕਰਨਾ ਹੈਗਾ। ਤੁਸੀਂ ਇਹ ਲੈਪਟਾਪ ਦੇ ਉੱਤੇ ਵੀ ਕਰ ਸਕਦੇ ਆ, ਮੋਬਾਈਲ ਦੇ ਉੱਤੇ ਵੀ ਕਰ ਸਕਦੇ ਆ, ਬਰਾਊਜ਼ਰ ਦੇ ਵਿੱਚ ਮਤਲਬ ਖੋਲ੍ਹ ਸਕਦੇ ਆ ਵੈਬਸਾਈਟ। ਤੇ ਇਹਦੇ ਤੇ ਫਿਰ ਆਪਾਂ ਜਿਹੜਾ ਨੰਬਰ ਤੁਹਾਡਾ ਆਧਾਰ ਕਾਰਡ ਨਾਲ ਅਟੈਚ ਹੈਗਾ ਆ, ਉਹ ਆਪਾਂ ਫਿਲ ਕਰਨਾ। ਨੀਚੇ ਇੱਕ ਆਪਸ਼ਨ ਆ ਜਾਂਦੀ ਆ, ਉਹ ਫਿਲ ਕਰਨ ਤੋਂ ਬਾਅਦ ਥੱਲੇ ਕੈਪਚਾ ਕੈਪਚਾ ਫਿਲ ਕਰਨਾ। ਕੈਪਚਾ ਵਿੱਚ ਜੇ ਕੈਪੀਟਲ ਲੈਟਰ ਕੈਪੀਟਲ ਫਿਲ ਕਰਨੇ ਆ, ਜੇ ਸਮਾਲ ਲੈਟਰ ਆ ਤੇ ਸਮਾਲ। ਇਹ ਕਰਨ ਤੋਂ ਬਾਅਦ ਆਪਾਂ ਵੈਲੀਡੇਟ ਕੈਪਚਾ ਕਰ ਦੇਣਾ, ਸਕਸੈਸ ਹੋ ਗਿਆ। ਤੇ ਉਹ ਤੋਂ ਇੱਕ ਬਾਅਦ O T P ਆਣੀ ਆ ਤੁਹਾਡੇ ਰਜਿਸਟਰਡ ਮੋਬਾਈਲ ਨੰਬਰ ਦੇ ਉੱਤੇ। ਜਿਹੜੀ O T P ਹੈਗੀ ਆ, ਉਹਨੂੰ ਤੁਸੀਂ ਕਲਿੱਕ ਕਰਕੇ, ਮਤਲਬ ਕਾਪੀ ਕਰਕੇ ਫਿਰ ਇਹਦੇ ਵਿੱਚ ਫਿਲ ਕਰ ਦੇਣਾ। ਤੇ ਫਿਰ ਇਹਨੂੰ ਇਹਨੂੰ ਆਪਾਂ ਲੌਗਇਨ ਕਰ ਦੇਣਾ। ਲੌਗਇਨ ਕਰਨ ਤੋਂ ਬਾਅਦ ਤੁਹਾਡੀ ਜਿਹੜੀ ਮੋਬਾਈਲ ਦੀ ਡਿਟੇਲ ਹੈਗੀ ਆ, ਤੁਹਾਡੇ ਆਧਾਰ ਕਾਰਡ ਨਾਲ ਅਟੈਚ ਜਿੰਨੇ ਵੀ ਮੋਬਾਈਲ ਨੰਬਰ ਹੈਗੇ ਆ, ਉਹ ਇੱਥੇ ਸ਼ੋਅ ਹੋਣ ਲੱਗ ਪੈਣੇ ਆ। ਤੇ ਅਗਰ ਤੁਹਾਨੂੰ ਇਦਾਂ ਦਾ ਕੋਈ ਨੰਬਰ ਸ਼ੋਅ ਹੁੰਦਾ ਹੈਗਾ ਜਿਹੜਾ ਤੁਹਾਡਾ ਨਹੀਂ ਹੈਗਾ, ਜਾਂ ਫਿਰ ਕੋਈ ਪੁਰਾਣਾ ਨੰਬਰ ਸੀ ਜਿਹੜਾ ਤੁਸੀਂ ਨਹੀਂ ਯੂਜ਼ ਕਰ ਰਿਹਾ ਹੈਗਾ, ਜਿਹੜਾ ਤੁਹਾਡੇ ਨਹੀਂ ਮਤਲਬ ਦਾ ਹੈਗਾ, ਅਗਰ ਉਹ ਵੀ ਸ਼ੋਅ ਹੁੰਦਾ ਤੇ ਤੇ ਤਿੰਨ ਆਪਸ਼ਨਾਂ ਹੁੰਦੀਆਂ, not my number, not required, required. ਤੇ ਮਤਲਬ ਕਿ ਤੁਸੀਂ ਉੱਤੇ ਕਲਿੱਕ ਕਰਕੇ ਵੀ ਨਾਟ ਰਿਕੁਆਇਰਡ, ਸਾਨੂੰ ਰਿਕੁਆਇਰ ਨਹੀਂ ਹੈਗਾ, ਇਹਦੀ ਲੋੜ ਨਹੀਂ ਹੈਗੀ, ਤੁਸੀਂ ਉਹਨੂੰ ਬੰਦ ਵੀ ਕਰਵਾ ਸਕਦੇ ਆ ਤੇ ਉਹਨੂੰ ਰਿਪੋਰਟ ਵੀ ਕਰ ਸਕਦੇ ਆ। ਅਗਰ ਤੁਹਾਡੇ ਤੁਹਾਡੇ ਕੋਲ ਉਹ ਨੰਬਰ ਹੈ ਨਹੀਂਗਾ, ਬਟ ਹੋਰ ਕੋਈ ਜਿੱਦਾਂ ਯੂਜ਼ ਕਰ ਰਿਹਾ ਹੈਗਾ ਤੁਹਾਡੇ ਨਾਂ ਤੇ, ਉਹਨੂੰ ਤੁਸੀਂ ਰਿਪੋਰਟ ਵੀ ਕਰ ਸਕਦੇ ਆ, ਤਾਂ ਵੀ ਉਹ ਬੰਦ ਹੋ ਜਾਣਾ।
ਜਿੱਦਾਂ ਹੁਣ ਮੇਰਾ ਨੰਬਰ ਹੈਗਾ ਤੇ ਨੰਬਰ ਦੇ ਮਤਲਬ ਕਿ ਜਿਹੜੇ ਪਹਿਲੇ ਦੋ ਅੱਖਰ ਹੁੰਦੇ ਆ ਜਾਂ ਫਿਰ ਜਿਹੜੇ ਪਿਛਲੇ ਚਾਰ ਅੱਖਰ ਹੁੰਦੇ ਉਹੀ ਸ਼ੋਅ ਹੋਣੇ ਆ, ਮਤਲਬ ਪੂਰਾ ਨੰਬਰ ਨਹੀਂ ਸ਼ੋਅ ਹੋਣਾ ਹੈਗਾ। ਬਟ ਇਹ ਤੁਸੀਂ ਉਹ ਨੰਬਰ ਨੂੰ ਬੰਦ ਕਰ ਸਕਦੇ ਆ ਜਿਹੜਾ ਨੰਬਰ ਤੁਹਾਡੇ ਲਈ ਨਹੀਂ ਜ਼ਰੂਰੀ ਹੈਗਾ। ਦੋਸਤੋ, ਇਹ ਛੋਟੀ ਜਿਹੀ ਜਾਣਕਾਰੀ ਬਹੁਤ ਹੀ ਜ਼ਰੂਰੀ ਹੈ, ਸਾਰਿਆਂ ਦੇ ਕੰਮ ਆ ਸਕਦੀ ਹੈ। ਤੁਸੀਂ ਵੀ ਹੁਣੇ ਹੀ ਆਪਣੀ ਵੈਬਸਾਈਟ ਇਹ ਓਪਨ ਕਰਕੇ ਆਪਣਾ ਦੇਖ ਸਕਦੇ ਆ ਵੀ ਤੁਹਾਡੇ ਨਾਮ ਦੇ ਉੱਤੇ ਕਿੰਨੀਆਂ ਸਿੰਮਾਂ ਚੱਲਦੀਆਂ। ਅਗਰ ਕੋਈ ਵੀ ਸਿਮ ਤੁਹਾਨੂੰ ਨਹੀਂ ਜ਼ਰੂਰਤ ਹੈਗੀ ਜਾਂ ਫਿਰ ਕੋਈ ਪੁਰਾਣੀ ਸਿਮ ਕਹਿ ਦਈਏ ਜਾਂ ਫਿਰ ਕੋਈ ਹੋਰ ਬੰਦਾ ਕੋਈ ਤੁਹਾਡੀ ਸਿਮ ਯੂਜ਼ ਕਰ ਰਿਹਾ ਤੁਹਾਡੇ ਨਾਂ ਤੇ, ਤੁਸੀਂ ਉਹਨੂੰ ਬੰਦ ਕਰਵਾ ਸਕਦੇ ਆ। ਬਹੁਤ ਹੀ ਈਜ਼ੀਲੀ ਆਪਣੇ ਮੋਬਾਈਲ ਤੇ ਤੁਸੀਂ ਕਰ ਸਕਦੇ ਆ। ਹੋਪ ਦੋਸਤੋ ਇਹ ਛੋਟੀ ਜਿਹੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ, ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਜਾਂ ਫੋਲੋ ਵੀ ਕਰ ਲਿਓ। ਧੰਨਵਾਦ।